ਅੱਜ ਦੇ ਸਮੇਂ ਕਿਸੇ ਦੇ ਵੀ ਘਰ ਚਲੇ ਜਾਓ, ਇੱਕ ਗੱਲ ਆਮ ਤੌਰ ਤੇ ਹੁੰਦੀ ਹੈ ਕਿ ਬੱਚੇ ਡਿਵਾਈਸਸ ਦੇ ਨਾਲ, ਫੋਨ, ਆਈਪੈਡਸ ਤੇ ਇਹਨਾਂ ਸਕਰੀਨਸ ਦੇ ਨਾਲ ਚਿੰਬੜੇ ਰਹਿੰਦੇ ਆ। ਸਾਰਾ ਦਿਨ YouTube ਵਰਗੀਆਂ ਐਪਸ ਦੇ ਉੱਤੇ ਵੀਡੀਓਜ਼ ਦੇਖਦੇ ਨੇ। ਅੱਜ ਕੱਲ੍ਹ ਸ਼ਾਰਟਸ ਆ ਗਈਆਂ ਨੇ, ਹੁਣ ਸ਼ਾਰਟਸ ਨੂੰ ਸਕਰੋਲ ਕਰਦੇ ਰਹਿੰਦੇ ਆ। ਇਹ ਗੱਲ ਆਮ ਹੀ ਹੁੰਦੀ ਹੈ, ਮਗਰ ਇਹਦਾ ਸੋਲੂਸ਼ਨ ਕਿਸੇ ਕੋਲ ਨਹੀਂ ਸੀਗਾ। ਬੱਚਿਆਂ ਨੂੰ ਟੋਕਿਆ ਵੀ ਜਾਂਦਾ ਕਿ ਭਾਈ ਤੂੰ ਵੀਡੀਓ ਨਾ ਦੇਖ, ਤੇਰੀਆਂ ਅੱਖਾਂ ਖਰਾਬ ਹੋ ਜਾਣਗੀਆਂ। ਔਰ ਇਹਦਾ ਇੰਪੈਕਟ ਵੀ ਕਿਤੇ ਨਾ ਕਿਤੇ ਸਾਨੂੰ ਆਮ ਬੱਚਿਆਂ ਤੇ ਦੇਖਣ ਨੂੰ ਮਿਲ ਰਿਹਾ ਕਿ ਅਰਲੀ ਉਹਨਾਂ ਦੀਆਂ ਅੱਖਾਂ ਦੇ ਉੱਤੇ ਐਨਕਾਂ ਲੱਗ ਰਹੀਆਂ ਨੇ, ਅੱਖਾਂ ਕਮਜ਼ੋਰ ਹੋ ਰਹੀਆਂ ਨੇ ਔਰ ਕਈ ਤਰ੍ਹਾਂ ਦਾ ਉਹਨਾਂ ਦੇ ਲਾਈਫ ਸਟਾਈਲ ਦੇ ਵਿੱਚ ਵੀ ਇਫੈਕਟ ਪੈ ਰਿਹਾ, ਕਿਉਂਕਿ ਅੱਗੇ ਬੱਚੇ ਬਾਹਰ ਖੇਡਦੇ ਹੁੰਦੇ ਸੀ, ਸੋਸ਼ਲਾਈਜ਼ ਕਰਦੇ ਹੁੰਦੇ ਸੀਗੇ, ਹੋਰ ਤਰ੍ਹਾਂ ਦੀਆਂ ਐਕਟੀਵਿਟੀਜ਼ ਹੁੰਦੀਆਂ ਸੀਗੀਆਂ, ਬਟ ਹੁਣ ਉਹ ਸਾਰੀਆਂ ਐਕਟੀਵਿਟੀਜ਼ ਸੁੰਗੜ ਕੇ ਇੱਕ ਡਿਵਾਈਸ ਦੇ ਆਲੇ ਦੁਆਲੇ ਰਹਿ ਗਈਆਂ ਨੇ। ਸਾਰੀ ਜਿਹੜੀ ਦੁਨੀਆ ਆ ਉਸ ਡਿਵਾਈਸ ਦੇ ਵਿੱਚ ਹੀ ਸਿਮਟ ਕੇ ਬਹਿ ਗਈ। ਹੁਣ ਕਈ ਵਾਰ ਬੱਚੇ ਆਪਣੇ ਕਮਰੇ ਦੇ ਵਿੱਚ ਇਕੱਲੇ ਬੈਠੇ ਸਕਰੋਲ ਕਰਦੇ ਆ, ਦੇਖਦੇ ਆ, ਉਹ ਕਈ ਤਰ੍ਹਾਂ ਦੀਆਂ ਜਿਹੜੀਆਂ ਐਪਸ ਨੇ, ਗੇਮਿੰਗ ਐਪਸ ਨੇ, ਸੋਸ਼ਲ ਮੀਡੀਆ ਦੀ ਐਪਸ ਨੇ, ਉਹ ਕੀ ਕਰਦੇ ਨੇ ਕਈ ਵਾਰ ਪੇਰੈਂਟਸ ਨੂੰ ਪਤਾ ਵੀ ਨਹੀਂ ਹੁੰਦਾ। ਹੁਣ ਘਰ ਜਿਹੜੇ ਨੇ ਵੱਡੇ ਹੋ ਚੁੱਕੇ ਨੇ, ਬੱਚਿਆਂ ਦੇ ਆਪਣੇ ਆਪਣੇ ਕਮਰੇ ਹੋ ਚੁੱਕੇ ਨੇ, ਤਾਂ ਇੱਕ ਆਈਸੋਲੇਸ਼ਨ ਵੀ ਜਿਹੜੀ ਉਹ ਪੇਰੈਂਟਸ ਨਾਲ ਬਣ ਚੁੱਕੀ ਨੇ, ਕਿਉਂਕਿ ਪੇਰੈਂਟਸ ਵੀ ਆਪਣੇ ਆਪਣੇ ਕੰਮਾਂ ਦੇ ਵਿੱਚ, ਆਪਣੇ ਆਪਣੇ ਕਾਰੋਬਾਰਾਂ ਦੇ ਵਿੱਚ ਬਿਜ਼ੀ ਨੇ। ਬਟ ਇਹਦਾ ਸੋਲੂਸ਼ਨ ਕਿਤੇ ਨਹੀਂ ਸੀ। ਪੇਰੈਂਟਸ ਹਮੇਸ਼ਾ ਕੰਪਲੇਂਟ ਕਰਦੇ ਸੀਗੇ, ਬੱਚਿਆਂ ਨੂੰ ਟੋਕਦੇ ਸੀਗੇ ਔਰ ਕਿਤੇ ਨਾ ਕਿਤੇ ਸੁਸਾਇਟੀ ਨੇ ਇਹਨੂੰ ਮੰਨ ਵੀ ਲਿਆ ਸੀਗਾ ਯਾਰ ਕਿ ਹੁਣ ਇਹ ਪਾਰਟ ਆਫ the life ਹੈਗਾ ਹੀ ਆ, ਇਹਦੇ ਨਾਲ ਹੀ ਸਾਨੂੰ ਜੀਣਾ ਪੈਣਾ। ਬਟ ਹੁਣ ਫਾਈਨਲੀ Australia ਇਹਦਾ ਸੋਲੂਸ਼ਨ ਲੈ ਕੇ ਆਇਆ ਹੈ। ਜੀ ਹਾਂ, ਤੁਸੀਂ ਸਾਰਿਆਂ ਨੇ ਖਬਰਾਂ ਵਿੱਚ ਸੁਣ ਲਿਆ ਹੋਊਗਾ ਕਿ Australia ਨੇ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਐਪਸ ਨੂੰ ਬੈਨ ਕਰ ਦਿੱਤਾ ਹੈ। ਔਰ ਇਹ ਬੈਨ ਲਾਗੂ ਹੋ ਚੁੱਕਾ ਹੈ ਜਿੱਦਣ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਔਰ ਬੜੇ ਵੱਡੇ ਪੱਧਰ ਤੇ Australia ਦੀ ਜਿਹੜੀ ਸਰਕਾਰ ਹੈ, ਪ੍ਰਧਾਨ ਮੰਤਰੀ ਆ, ਉਹ ਇਹਦਾ ਪ੍ਰਚਾਰ ਕਰ ਰਿਹਾ। Australia ਦੀ ਸਰਕਾਰ ਦੀ ਇੱਥੇ ਤਾਰੀਫ ਤਾਂ ਬਣਦੀ ਹੈ ਕਿ ਇਦਾਂ ਦਾ ਬੋਲਡ ਡਿਸੀਜਨ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ